ਪੂਰੀ ਦੁਨੀਆ ਦੇ ਵਿੱਚ ਬਹੁਤ ਸਾਰੇ ਲੋਕ ਚਰਚਾ ਕਰ ਰਹੇ ਆ ਇੱਕ ਵੈਬ ਸੀਰੀਜ਼ ਨੂੰ ਲੈ ਕੇ। ਵੈਬ ਸੀਰੀਜ਼ ਦਾ ਨਾਮ ਹੈ Adolescence, ਕਿ ਇੱਕ 13 ਸਾਲ ਦਾ ਬੱਚਾ ਆਪਣੀ ਕਲਾਸਮੇਟ ਕੁੜੀ ਦਾ ਕਤਲ ਕਰ ਦਿੰਦਾ ਹੈ। ਮਾਂ-ਪਿਓ ਨੂੰ ਲੱਗਦਾ ਵੀ ਸਾਡਾ ਬੱਚਾ ਤਾਂ ਚੁੱਪਚਾਪ ਬਸ ਅੰਦਰ ਆਉਂਦਾ ਜਾਂ ਸਕੂਲ ਤੋਂ ਆਉਂਦਾ ਤੇ ਆਪਦੇ ਕਮਰੇ 'ਚ ਬੈਠਦਾ, ਪਰ ਉਹਦੇ ਦਿਮਾਗ ਦੇ ਵਿੱਚ ਇਹ ਚੀਜ਼ਾਂ ਭਰੀਆਂ ਕਿੱਥੋਂ ਗਈਆਂ ਸੀ? ਸੋਸ਼ਲ ਮੀਡੀਆ ਕਿਵੇਂ ਸਾਡੇ ਬੱਚਿਆਂ ਦੀ ਦੁਨੀਆ ਬਦਲ ਰਿਹਾ ਹੈ?
ਜਿਸ ਬੱਚੇ ਦੀ ਇਹਦੇ ਵਿੱਚ ਕਹਾਣੀ ਦਿਖਾਈ ਹੈ, ਜੋ ਕਿ ਇੱਕ ਆਪਣੀ ਕਲਾਸਮੇਟ ਦੀ ਜਾਨ ਲੈ ਲੈਂਦਾ ਹੈ। ਉਹਦੇ ਵਿੱਚ ਬੇਸਿਕਲੀ ਉਹਦਾ ਪਹਿਲਾਂ ਹੀ ਦਿਖਾਇਆ ਗਿਆ ਹੈ ਕਿ ਉਹ 'ਚ ਜਿਹੜੀ ਹੈਗੀ ਆ ਉਹਦੀ ਸੈਲਫ ਐਸਟੀਮ, ਉਹਦਾ ਆਤਮ ਵਿਸ਼ਵਾਸ ਪਹਿਲਾਂ ਹੀ ਘੱਟ ਹੁੰਦਾ ਤੇ ਉਹ ਉਹਦੇ ਵਿੱਚ ਦਿਖਾਇਆ ਗਿਆ ਸਕੂਲ ਵਿੱਚ ਉਹਨੂੰ ਬੁੱਲੀ ਕੀਤਾ ਜਾਂਦਾ।
ਕਿ ਸੋਸ਼ਲ ਮੀਡੀਆ ਇਸ ਹੱਦ ਤੱਕ ਸਾਨੂੰ ਲੈ ਜਾਂਦਾ ਬੱਚਿਆਂ ਨੂੰ ਕਿ ਉਹਨੂੰ ਦੇਖ ਦੇਖ ਕੇ ਉਹ ਮਾਨਸਿਕ ਰੋਗੀ ਹੋ ਜਾਣ?
ਆਬਵੀਅਸਲੀ ਜਦੋਂ ਇੱਕ ਕੋਈ ਬੱਚਾ ਇੱਕ ਆਪਣੀ ਫੋਟੋ ਪਾਉਂਦਾ, ਫੋਟੋ ਖਿੱਚ ਕੇ ਪਾਉਂਦਾ, ਉਹਨੇ ਬਾਰ-ਬਾਰ ਉਹਨੂੰ ਚੈੱਕ ਕਰਨਾ ਕਿ ਕਿੰਨੇ ਲਾਈਕ ਆ ਗਏ, ਕਿੰਨੇ ਤੇ ਕਮੈਂਟਸ ਆ ਗਏ। ਜਿੰਨੇ ਜ਼ਿਆਦਾ ਲਾਈਕ ਆਣਗੇ, ਉਹਨੂੰ ਉਨੀ ਜ਼ਿਆਦਾ ਖੁਸ਼ੀ ਖੁਸ਼ੀ ਹੋਣੀ ਹੈ।
ਸੰਤੁਸ਼ਟੀ ਹੋਊ ਉਹਨੂੰ, ਖੁਸ਼ੀ, ਹਾਂ।
ਤੇ ਜਿੰਨੇ ਘੱਟ, ਉਹਨੇ ਦੇਖਣਾ ਕਿ ਆ 10 ਘੰਟੇ ਹੋ ਗਏ ਫੋਟੋ ਪਾਈ ਨੂੰ, ਅਜੇ ਤੱਕ ਮੇਰੇ ਤੇ ਕੋਈ ਲਾਈਕ ਨਹੀਂ ਆਇਆ, ਮੇਰੇ ਨਾਲ ਦੇ ਬੰਦੇ ਤੇ ਜਾਂ ਨਾਲ ਦੀ ਕੁੜੀ ਉੱਤੇ ਤਾਂ ਬਹੁਤ ਲਾਈਕ ਆ ਗਿਆ। ਉਹਦੇ ਨਾਲ ਫਿਰ ਹੀਨ ਭਾਵਨਾ ਪੈਦਾ ਹੁੰਦੀ ਹੈ।
ਬਚਿਆ ਕਿਵੇਂ ਜਾਵੇ? ਐਂਡ ਤੇ ਆਪਾਂ ਨੂੰ ਇੱਥੇ ਹੀ ਪਹੁੰਚਣਾ ਪਊਗਾ ਨਾ ਕਿ ਜੇ ਕਿਸੇ ਦਾ ਬੱਚਾ ਉਹ ਕਿ ਨਿਗਾਹ ਕਿਵੇਂ ਰੱਖ ਲੈਣ? ਮਾਂ ਪਿਓ ਨੂੰ ਤਾਂ ਇਹ ਲੱਗਦਾ ਵੀ ਜਿਹੜੀ ਉਹਨੇ ਚੀਜ਼ ਮੰਗ ਲਈ ਉਹ ਲਿਆ ਕੇ ਦੇਤੀ ਭਾਈ। ਉਹ ਨਿਗਾਹ ਵਾਲਾ ਹਜੇ ਕਨਸੈਪਟ ਸਾਡੇ ਉਵੇਂ ਹੈ ਨਹੀਂ ਕਲਚਰ 'ਚ।
ਪਹਿਲਾਂ ਤਾਂ ਸੀਗੀਆਂ ਸਾਡੀਆਂ ਜੁਆਇੰਟ ਫੈਮਲੀਆਂ, ਉਹਦੇ ਵਿੱਚ ਜੇ ਬੱਚੇ ਜਿਹੜਾ ਹੈਗਾ ਉਹ ਉਦਾਸ ਵੀ ਹੁੰਦਾ ਸੀਗਾ ਜਾਂ ਉਹਨੂੰ ਕੋਈ ਫੇਲਿਅਰ ਮਿਲਿਆ, ਜਿੱਦਾਂ ਕਲਾਸ ਵਿੱਚ ਕਿਸੇ ਨੇ ਛੇੜ ਦਿੱਤਾ, ਕਿਸੇ ਨੇ ਛੇੜ ਪਾਈ ਹੈ, ਉਹਨੇ ਆ ਕੇ ਆਪਣੇ ਚਾਚੇ ਦੇ ਮੁੰਡੇ ਨਾਲ ਡਿਸਕਸ ਕਰ ਲਿਆ, ਆਪਣੇ ਮਾਮੇ ਦੇ ਮੁੰਡੇ ਨਾਲ ਡਿਸਕਸ ਕਰ ਲਿਆ, ਉਹਨੇ ਉਹਨੂੰ ਸਪੋਰਟ ਦੇ ਦੇਣੀ ਹੈ ਕਿ ਹਾਂ ਬਈ ਕੋਈ ਗੱਲ ਨਹੀਂ। ਇਹ ਆਪਾਂ ਸਪੋਰਟ ਸਿਸਟਮ ਸਾਨੂੰ ਬਣਾਉਣਾ ਪਊਗਾ ਕਿਉਂਕਿ ਨਿਊਕਲੀਅਰ ਫੈਮਲੀਆਂ ਹੋ ਗਈਆਂ ਨੇ। ਜੇ ਆਪਾਂ ਆਪਣੇ ਬੱਚਿਆਂ ਉੱਤੇ ਜਿਹੜੀ ਵਿਜਲ ਨਹੀਂ ਰੱਖਾਂਗੇ, ਸਾਨੂੰ ਕੀ ਪਤਾ ਕਿ ਉਹ ਸੋਸ਼ਲ ਮੀਡੀਆ ਉਹਨਾਂ ਨੂੰ ਕੀ ਪਰੋਸ ਕੇ ਦੇ ਰਿਹਾ ਹੈਗਾ, ਉਹਨਾਂ ਨੂੰ ਵਾਇਲੈਂਸ ਪਰੋਸ ਕੇ ਦਿੱਤੀ ਜਾ ਰਹੀ ਹੈ ਜਾਂ ਹੋਰ ਕੁਝ ਪਰੋਸ ਕੇ ਦਿੱਤਾ ਜਾ ਰਿਹਾ। ਇਹਦੇ ਵਿੱਚ ਸਾਨੂੰ ਮਾਂ ਪਿਓ ਨੂੰ ਹੀ ਇੱਕ ਤਾਂ ਸਟੈਪ ਲੈਣਾ ਚਾਹੀਦਾ ਕਿ ਆਪਣੇ ਬੱਚੇ ਨੂੰ ਗੱਲ ਤਾਂ ਕਰੋ ਉਹਦੇ ਨਾਲ, let's talk. ਆਪਾਂ ਜੇ ਕਮਿਊਨੀਕੇਸ਼ਨ ਗੈਪ ਹੈ ਵੀ ਹੈ, ਜੇ ਨਹੀਂ ਵੀ ਗੱਲ ਕਰ ਪਾ ਰਿਹਾ ਬੱਚਾ, ਤਾਂ ਵੀ ਉਹਨੂੰ ਇਸ ਸਿਚੁਏਸ਼ਨ 'ਚ ਲਿਆਈਏ ਤਾਂ ਕਿ ਉਹਦੇ ਨਾਲ ਗੱਲਬਾਤ ਕਰ ਸਕੀਏ। ਮਤਲਬ ਬੱਚਿਆਂ ਨੂੰ ਇੱਕ ਸਪੈਸੀਫਿਕ ਟਾਈਮ ਦਿੱਤਾ ਜਾਵੇ, ਜਿੱਦਾਂ ਕਿ ਆਪਾਂ ਘਰ 'ਚ ਬੈਠੇ ਹਾਂ ਤੇ ਜਦੋਂ ਬੱਚਿਆਂ ਦਾ ਟਾਈਮ ਹੈ ਤਾਂ ਬੱਚਿਆਂ ਦਾ ਟਾਈਮ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ navreet sivia. ਪੂਰੀ ਦੁਨੀਆ ਦੇ ਵਿੱਚ ਬਹੁਤ ਸਾਰੇ ਲੋਕ ਚਰਚਾ ਕਰ ਰਹੇ ਆ ਇੱਕ ਵੈਬ ਸੀਰੀਜ਼ ਨੂੰ ਲੈ ਕੇ। ਵੈਬ ਸੀਰੀਜ਼ ਦਾ ਨਾਮ ਹੈ Adolescence।
ਬੱਚਿਆਂ ਦੇ ਬਾਰੇ ਇਹ ਵੈਬ ਸੀਰੀਜ਼ ਹੈ। ਕੋਈ ਵੀ ਗੱਲ ਵਧਾ ਚੜ੍ਹਾ ਕੇ ਨਹੀਂ ਕਹੀ ਗਈ। ਹੁੰਦਾ ਇਹ ਆ ਕਿ ਇੱਕ 13 ਸਾਲ ਦਾ ਬੱਚਾ ਆਪਣੀ ਕਲਾਸਮੇਟ ਕੁੜੀ ਦਾ ਕਤਲ ਕਰ ਦਿੰਦਾ ਹੈ। ਮਾਂ-ਪਿਓ ਨੂੰ ਲੱਗਦਾ ਵੀ ਸਾਡਾ ਬੱਚਾ ਤਾਂ ਚੁੱਪਚਾਪ ਬਸ ਅੰਦਰ ਆਉਂਦਾ, ਸਕੂਲ ਤੋਂ ਆਉਂਦਾ ਤੇ ਆਪਦੇ ਕਮਰੇ 'ਚ ਬੈਠਦਾ, ਪਰ ਉਹਦੇ ਦਿਮਾਗ ਦੇ ਵਿੱਚ ਇਹ ਚੀਜ਼ਾਂ ਭਰੀਆਂ ਕਿੱਥੋਂ ਗਈਆਂ ਸੀ? ਸੋਸ਼ਲ ਮੀਡੀਆ ਕਿਵੇਂ ਸਾਡੇ ਬੱਚਿਆਂ ਦੀ ਦੁਨੀਆ ਬਦਲ ਰਿਹਾ ਹੈ, ਇਹਦੇ ਤੇ ਗੱਲ ਕਰਨੀ ਬਹੁਤ ਜ਼ਰੂਰੀ ਸੀ ਤੇ ਗੱਲ ਕਰਨ ਦੇ ਲਈ ਮੇਰੇ ਨਾਲ ਨੇ ਡਾਕਟਰ ਸੁਮੀਤ ਸਿੰਘ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਠੀਕ ਹੋ ਡਾਕਟਰ ਸਾਹਿਬ?
ਬਿਲਕੁਲ ਠੀਕ ਹਾਂ ਭਾਜੀ।
ਦੇਖੀ ਵੈਬ ਸੀਰੀਜ਼?
ਹਾਂਜੀ ਭਾਜੀ, ਦੇਖੀ ਹੈਗੀ ਹੈ। ਤੇ ਉਹਦੇ ਵਿੱਚ ਜੋ ਮੈਂ 4 ਐਪੀਸੋਡ ਨੇ ਉਹਦੇ ਵਿੱਚ।
ਹਾਂ, ਚਾਰ।
ਬੇਸਿਕਲੀ ਉਹਦੇ ਵਿੱਚ ਮਾਨਸਿਕਤਾ ਬੱਚਿਆਂ ਦੀ ਬਾਰੇ ਗੱਲ ਕੀਤੀ ਗਈ ਹੈ ਕਿ ਕਿਵੇਂ ਜਿਹੜੇ ਕੋਈ ਵੀ ਜਿਹੜੀ ਮਾਨਸਿਕਤਾ ਉਹ ਕਿੱਦਾਂ ਪ੍ਰਭਾਵਿਤ ਹੁੰਦੀ ਹੈਗੀ ਹੈ। ਉਹਦੇ ਵਿੱਚ ਇੱਕ ਸਕੂਲ ਦਿਖਾਇਆ ਗਿਆ ਹੈ ਜਿਹਦੇ ਵਿੱਚ ਸਾਰੇ ਲੋਕ ਬੱਚੇ ਜਿਹੜੇ ਹੈਗੇ ਇਨਵੋਲਵਡ ਆ, ਉਹਨਾਂ ਦੀ ਮਾਨਸਿਕਤਾ ਬਾਰੇ ਗੱਲ ਕੀਤੀ ਗਈ ਹੈ। ਆਪਣੇ ਜੋ ਪੈਰੈਂਟਿੰਗ ਹੈਗੀ ਹੈ, ਜੋ ਆਪਣਾ ਮਾਂ-ਪਿਓ ਜਿੱਦਾਂ ਆਪਣੇ ਬੱਚਿਆਂ ਨੂੰ ਪਾਲਦੇ ਨੇ, ਉਹਦੇ ਬਾਰੇ ਗੱਲ ਕੀਤੀ ਗਈ ਹੈ। ਕੁਛ ਜਿਹੜੀ ਹੀਨ ਭਾਵਨਾ ਬੱਚਿਆਂ 'ਚ ਕਿੱਦਾਂ ਪੈਦਾ ਹੁੰਦੀ ਹੈ, ਉਹਦੇ ਬਾਰੇ ਗੱਲ ਕੀਤੀ ਗਈ ਹੈ ਤੇ ਸੋਸ਼ਲ ਮੀਡੀਆ ਬਾਰੇ ਤੇ ਉਹਦਾ ਪ੍ਰਭਾਵ ਕੀ ਬੱਚਿਆਂ ਉੱਤੇ ਪੈ ਰਿਹਾ, ਉਸ ਬਾਰੇ ਗੱਲ ਕੀਤੀ ਗਈ ਹੈ।
ਪਰ ਛੋਟੇ ਬੱਚਿਆਂ ਦੇ ਵਿੱਚ ਵੀ ਇਹ ਭਾਵਨਾ, ਹੁਣ ਜਿਵੇਂ ਮੈਂ ਖੁੱਲ੍ਹ ਕੇ ਗੱਲ ਕਰੂੰਗਾ ਕਿਉਂਕਿ ਉਹ ਬੋਲਡ ਵਿਸ਼ੇ ਤੇ ਵੀ ਹੈ ਤੇ ਸਾਨੂੰ ਇਹ ਤੇ ਗੱਲ ਵੀ ਕਰਨੀ ਚਾਹੀਦੀ ਹੈ, ਹਨਾ। ਉਹਦੇ 'ਚ ਇੱਕ ਲੜਕਾ ਜਿਹਦੇ ਮਨ 'ਚ ਹੀਨ ਭਾਵਨਾ ਹੁੰਦੀ ਹੈ ਵੀ ਮੈਨੂੰ ਕਦੇ ਵੀ ਕਿਸੇ ਕੁੜੀ ਨੇ ਮੇਰੀ ਜ਼ਿੰਦਗੀ 'ਚ ਨਹੀਂ ਆਉਣਾ, ਮੈਨੂੰ ਹਨਾ ਮੈਨੂੰ ਪੋਜ਼ੀਟਿਵ ਰਿਸਪੌਂਸ ਨਹੀਂ ਦੇਣਾ, ਤੇ ਉਹ ਬੰਦਾ ਇੱਕ ਹੀਨ ਭਾਵਨਾ ਦਾ ਬੱਚਾ ਸ਼ਿਕਾਰ ਹੁੰਦਾ। ਸੋਸ਼ਲ ਮੀਡੀਆ ਦੇ ਉਹਦੇ ਇੰਸਟਾਗ੍ਰਾਮ ਤੇ ਕਮੈਂਟ ਆ ਜਿਹੜੇ, ਉਹ ਉਹਨਾਂ ਤੋਂ ਇੰਨਾ ਖਿੱਝ ਜਾਂਦਾ, ਉਹਦੇ ਕਤਲ ਤੱਕ ਪਹੁੰਚ ਜਾਂਦਾ। ਸੰਭਵ ਹੈ ਵੈਸੇ ਕਿ ਮਤਲਬ ਪੂਰੀ ਦੁਨੀਆ 'ਚ ਵੈਸੇ ਹੀ ਵਧਾ ਚੜ੍ਹਾ ਕੇ ਬਹੁਤ ਕਰੀ ਵੀ ਹੈ?
ਨਹੀਂ, ਇਹ ਥੋੜ੍ਹਾ ਜਿਹਾ ਇਹਦੇ ਵਿੱਚ ਸੀਰੀਜ਼ 'ਚ ਨਾ, ਇਹ ਰਿਐਲਿਟੀ ਬੇਸਡ ਸੀਰੀਜ਼ ਹੈਗੀ ਹੈ।
ਠੀਕ ਆ।
ਇਹ ਅੱਜ ਕੱਲ੍ਹ ਦੇ ਯੁੱਗ ਵਿੱਚ ਇੱਦਾਂ ਹੋ ਰਿਹਾ ਹੈ, ਤਾਂ ਹੀ ਉਹਨਾਂ ਨੇ ਦਿਖਾਇਆ ਗਿਆ ਹੈ। ਇਹਦੇ ਵਿੱਚ ਇੱਦਾਂ ਹੈਗਾ ਕਿ ਜਿੱਦਾਂ ਉਹ ਜਿਸ ਬੱਚੇ ਦੀ ਇਹਦੇ ਵਿੱਚ ਕਹਾਣੀ ਦਿਖਾਈ ਹੈ, ਜੋ ਕਿ ਇੱਕ ਆਪਣੀ ਕਲਾਸਮੇਟ ਦੀ ਜਾਨ ਲੈ ਲੈਂਦਾ ਹੈ। ਉਹਦੇ ਵਿੱਚ ਬੇਸਿਕਲੀ ਉਹਦਾ ਪਹਿਲਾਂ ਹੀ ਦਿਖਾਇਆ ਗਿਆ ਕਿ ਉਹ 'ਚ ਜਿਹੜੀ ਹੈਗੀ ਆ ਉਹਦੀ ਸੈਲਫ ਐਸਟੀਮ, ਉਹਦਾ ਆਤਮ ਵਿਸ਼ਵਾਸ ਪਹਿਲਾਂ ਹੀ ਘੱਟ ਹੁੰਦਾ ਤੇ ਉਹ ਉਹਦੇ ਵਿੱਚ ਦਿਖਾਇਆ ਗਿਆ ਸਕੂਲ ਵਿੱਚ ਉਹਨੂੰ ਬੁੱਲੀ ਕੀਤਾ ਜਾਂਦਾ। ਮਤਲਬ ਜਿੱਦਾਂ ਆਪਾਂ ਕਹਿ ਦਿੰਦੇ ਨਾ ਭਾਜੀ, ਜਿੱਦਾਂ ਆਪਾਂ ਵੀ ਪੜ੍ਹੇ ਹਾਂ, 8ਵੀਂ 9ਵੀਂ 10ਵੀਂ 'ਚ ਪੜ੍ਹੇ ਹਾਂ ਕਿ ਇੱਕ ਬੱਚੇ ਦੀ ਆਪਾਂ ਛੇੜ ਪਾ ਦਿੰਦੇ ਹਾਂ,
ਕਿਸੇ ਨੂੰ ਰੰਗ ਨੂੰ ਲੈ ਕੇ ਪਾ ਦੇਣੀ, ਹਨਾ, ਕਿਸੇ ਨੂੰ ਕਿਸੇ ਦੇ ਮੂੰਹ ਦੇ ਕਿਸੇ ਅੰਗ ਨੂੰ ਲੈ ਕੇ ਵੀ ਤੇਰਾ ਆਹ ਨਹੀਂ ਵਧੀਆ, ਹਨਾ।
ਰੰਗ ਭੇਦ,
ਹਰ ਕਿਸੇ ਨੂੰ ਹੀ ਕੋਈ, ਜਿਵੇਂ ਸਾਡੇ ਜਿਹੜਾ ਲੰਬਾ ਹੁੰਦਾ ਸੀ ਉਹਨੂੰ ਬੋਤਾ ਕਹਿ ਦੇਣਾ, ਹਨਾ, ਪਿੰਡਾਂ 'ਚ, ਹਨਾ, ਇਹ ਹੈ ਤਾਂ ਬੁਲੀ ਆ ਨਾ ਸਾਰਾ ਕੁਛ। ਤੁਸੀਂ ਕਿਸੇ ਨੂੰ
ਬੁਲੀ, ਹਾਂ, ਬੁਲੀ ਇੱਦਾਂ ਹੈ ਕਿ ਜਿੱਦਾਂ ਉਹਦੇ ਵਿੱਚ ਕੀ ਹੁੰਦਾ ਕਿ ਬੁਲੀ ਕਾਫੀ ਜਾਣੇ ਹੁੰਦੇ ਹੈਗੇ ਆ।
ਹਾਂ।
ਉਹਦੇ ਵਿੱਚ ਰੰਗ ਤੇ ਵੀ ਕਿਸੇ ਨੂੰ ਬੁੱਲੀ ਕੀਤਾ ਜਾਂਦਾ। ਜਿੱਦਾਂ ਮੈਂ ਤੁਹਾਨੂੰ ਇੱਕ ਕਾਮਨ ਆਪਾਂ ਇੱਕ ਐਗਜ਼ਾਮਪਲ ਦੇ ਦਿੰਦਾ, ਜਿੱਦਾਂ ਇੱਕ ਛੋਟਾ ਬੰਦਾ ਹੈਗਾ ਬੱਚਾ ਜਿਹਦੀ ਹਾਈਟ ਆ, ਉਹਨੂੰ ਗੀਂਡਾ ਗੀਂਡਾ ਕਹਿ ਕੇ ਛੇੜਦੇ।
ਹਾਂ।
ਅੱਛਾ, ਇਹਦੇ ਵਿੱਚ ਇਦਾਂ ਦਿਖਾਇਆ ਗਿਆ ਕਿ ਜਿਹੜਾ ਪਹਿਲਾਂ ਹੀ ਥੋੜ੍ਹਾ ਜਿਹਾ ਉਹਦੀ ਸੈਲਫ ਐਸਟੀਮ ਡਾਊਨ ਆ, ਪਹਿਲਾਂ ਹੀ ਉਹ ਘਰੋਂ ਕੁਛ ਚੀਜ਼ਾਂ ਲਈ ਉਹ ਡਿਸਟਰਬਡ ਹੈ। ਦੂਸਰੀ ਗੱਲ, ਜਦੋਂ ਉਹ ਸੋਸ਼ਲ ਮੀਡੀਆ ਨੂੰ ਉਹ ਫੋਲੋ ਕਰਦਾ ਹੈ, ਸੋਸ਼ਲ ਮੀਡੀਆ ਉੱਤੇ ਉਹਦੇ ਕਲਾਸਮੇਟਸ ਨੇ ਆਪਣੇ ਅਕਾਊਂਟ ਬਣਾਏ ਹੁੰਦੇ ਨੇ, ਉਹ ਉਹਨੂੰ ਸੋਸ਼ਲ ਮੀਡੀਆ ਉੱਤੇ ਵੀ ਟਾਰਗੇਟ ਕਰਦੇ ਨੇ, ਜਿਹਦੇ ਨਾਲ ਉਹਦਾ ਸੈਲਫ ਕੌਨਫੀਡੈਂਸ ਹੋਰ ਲੂਜ਼ ਹੁੰਦਾ ਤੇ ਹੀਨ ਭਾਵਨਾ ਜਿਹੜੀ ਹੈਗੀ ਆ ਹੋਰ ਜਿਹੜੀ ਹੈਗੀ ਆ ਵੱਧਦੀ ਆ। ਉਹਦੇ ਨਾਲ ਕੀ ਹੁੰਦਾ ਕਿ ਉਹਦੇ ਵਿੱਚ ਦਿਖਾਇਆ ਗਿਆ ਕਿ ਉਹਦਾ ਬਿਹੇਵੀਅਰ ਚੇਂਜ ਹੋਣਾ ਸ਼ੁਰੂ ਹੋ ਗਿਆ। ਉਹਦੇ ਵਿੱਚ ਇਹ ਵੀ ਦਿਖਾਇਆ ਗਿਆ ਕਿ ਉਹ ਤਿੰਨ ਗਰੁੱਪ ਵਾਲੇ ਲੜਕੇ ਹੁੰਦੇ ਨੇ ਜਿਨ੍ਹਾਂ ਦੇ ਪਹਿਲਾਂ ਹੀ ਬਹੁਤ ਹੀਨ ਭਾਵਨਾ ਹੁੰਦੀ ਹੈ, ਜਿਨ੍ਹਾਂ ਦੇ ਵਿੱਚ ਪਹਿਲਾਂ ਹੀ ਸਕੂਲ 'ਚ ਜਿਹੜੀ ਹੈਗੀ ਛੇੜਖਾਨੀ ਕਰਦੇ ਆ।
ਹਾਂ।
ਉਹਦੇ ਵਿੱਚ ਕੀ ਹੁੰਦਾ ਕਿ ਉਹ 'ਚ ਮਾਨਸਿਕ ਰੋਗ ਡਿਵੈਲਪ ਹੋਣ ਦੇ ਚਾਂਸਸ ਜਿਹੜੇ ਆ ਪਹਿਲਾਂ ਹੀ ਬਹੁਤ ਜ਼ਿਆਦਾ ਹੁੰਦੇ ਨੇ ਤੇ ਉਹ ਬੁੱਲੀ ਕਰਨ ਦੇ ਨਾਲ ਹੋਰ ਵੱਧ ਜਾਂਦੇ ਨੇ। ਤੇ ਉਹ ਇੱਕ ਹਿਸਾਬ ਦੀ ਜਿੱਦਾਂ ਇੱਕ ਗੱਡੀ ਜਾ ਰਹੀ ਆ, ਉਹ ਪਹਿਲਾਂ ਹੀ ਉਹਦਾ ਇੰਜਣ ਮਾੜਾ ਤੇ ਉਹਨੂੰ ਆ ਕੇ ਕੋਈ ਠੋਕ ਦਿੰਦਾ ਤੇ ਉਹ ਪੂਰੀ ਉਹ ਧਵਸਤ ਹੋ ਜਾਂਦੀ ਹੈ। ਤੇ ਉਹ ਇੱਕ ਮਾਨਸਿਕ ਰੂਪ ਦਾ ਜਿਹੜਾ ਹੈਗਾ ਆ ਉਹ ਰੋਗ ਉਹਦੇ ਵਿੱਚ ਡਿਵੈਲਪ ਹੋਣਾ ਸ਼ੁਰੂ ਹੋ ਜਾਂਦਾ, ਬਿਹੇਵੀਅਰ ਚੇਂਜ ਆਉਣਾ ਸ਼ੁਰੂ ਹੋ ਜਾਂਦਾ, ਠੀਕ ਹੈ। ਤੇ ਇਸ ਕਰਕੇ ਉਹ ਇਹ ਉਹਦੇ ਵਿੱਚ ਦਿਖਾਇਆ ਗਿਆ ਕਿ ਸਟੈਪ ਵਾਈਜ਼ ਹੋਇਆ ਹੈਗਾ, ਸਟੈਪ ਵਾਈਜ਼।
ਪਰ ਆਪਾਂ ਹੁਣ ਡਾਕੂਮੈਂਟਰੀ ਤੋਂ ਬਾਹਰ ਆ ਗਏ, ਜੋ ਚੀਜ਼ਾਂ ਉਹ 'ਚ ਕਹੀਆਂ ਗਈਆਂ ਉਹ ਡਿਸਕਸ ਕਰੀਏ। ਇੱਕ ਬੱਚਾ ਹੈ, ਉਹਦੇ ਕੋਲੇ ਮੋਬਾਈਲ ਹੈ, ਕੀ ਸੋਸ਼ਲ ਮੀਡੀਆ ਇਸ ਹੱਦ ਤੱਕ ਸਾਨੂੰ ਲੈ ਜਾਂਦਾ ਬੱਚਿਆਂ ਨੂੰ ਕਿ ਉਹ ਉਹਨੂੰ ਦੇਖ ਦੇਖ ਕੇ ਉਹ ਮਾਨਸਿਕ ਰੋਗੀ ਹੋ ਜਾਣ?
ਆਬਵੀਅਸਲੀ ਜਦੋਂ ਇੱਕ ਕੋਈ ਬੱਚਾ ਇੱਕ ਆਪਣੀ ਫੋਟੋ ਪਾਉਂਦਾ, ਫੋਟੋ ਖਿੱਚ ਕੇ ਪਾਉਂਦਾ, ਯੂਜ਼ਲੀ ਉਹੀ ਦੇਖਿਆ ਹੋਏਗਾ ਕਿ ਇਹਦੇ ਵਿੱਚ ਵੀ ਉਹੀ ਆਪਾਂ ਡੋਪਾਮੀਨ ਨਾਂ ਦੇ ਰਸਾਇਣ ਦੀ ਗੱਲ ਕਰਾਂਗੇ।
ਹਾਂ, ਹਾਂ।
ਜਦੋਂ ਫੋਟੋ ਪਾਉਂਦਾ, ਇੱਕ ਪੋਸਟ ਪਾਈ, ਉਹਨੇ ਬਾਰ-ਬਾਰ ਉਹਨੂੰ ਚੈੱਕ ਕਰਨਾ ਕਿ ਕਿੰਨੇ ਲਾਈਕ ਆ ਗਏ, ਕਿੰਨੇ ਇੱਥੇ ਕਮੈਂਟਸ ਆ ਗਏ। ਜਿੰਨੇ ਜ਼ਿਆਦਾ ਲਾਈਕ ਆਉਣਗੇ ਉਹਨੂੰ ਉਨੀ ਜ਼ਿਆਦਾ ਖੁਸ਼ੀ, ਖੁਸ਼ੀ ਹੋਣੀ ਹੈ।
ਸੰਤੁਸ਼ਟੀ ਹੋਊ ਉਹਨੂੰ, ਖੁਸ਼ੀ, ਹਾਂ।
ਤੇ ਜਿੰਨੇ ਘੱਟ ਉਹਨੇ ਦੇਖਣਾ ਕਿ ਆ 10 ਘੰਟੇ ਹੋ ਗਏ ਫੋਟੋ ਪਾਈ ਨੂੰ, ਅਜੇ ਤੱਕ ਮੇਰੇ ਤੇ ਕੋਈ ਲਾਈਕ ਨਹੀਂ ਆਇਆ, ਮੇਰੇ ਨਾਲ ਦੇ ਬੰਦੇ ਤੇ ਜਾਂ ਨਾਲ ਦੀ ਕੁੜੀ ਉੱਤੇ ਤਾਂ ਬਹੁਤ ਲਾਈਕ ਆ ਗਿਆ। ਉਹਦੇ ਨਾਲ ਫਿਰ ਹੀਨ ਭਾਵਨਾ ਪੈਦਾ ਹੁੰਦੀ ਹੈ। ਤੇ ਜਿਹੜੀ ਇਹ ਹੀਨ ਭਾਵਨਾ ਉਹਦੇ ਨਾਲ ਕੀ ਹੁੰਦਾ ਕਿ ਨਿਊਰੋ ਟਰਾਂਸਮਿਟਰ ਜਿਹੜੇ ਆ ਉਹ ਘਟਦੇ ਜਾਂਦੇ ਨੇ ਤੇ ਫਿਰ ਬੱਚੇ ਦੀ ਪਰਫਾਰਮੈਂਸ ਵੀ ਘਟ ਜਾਂਦੀ ਹੈ, ਮਤਲਬ ਕਿ ਅਕੈਡਮਿਕਲੀ ਉਹ ਵੀਕ ਹੋਣਾ ਸ਼ੁਰੂ ਹੋ ਜਾਂਦਾ, ਨੰਬਰ ਘੱਟ ਆਉਣੇ ਸ਼ੁਰੂ ਹੋ ਜਾਂਦੇ ਆ। ਤੇ ਉਹਦੇ ਨਾਲ ਜੇ ਉਹਨੂੰ ਹੋਰ ਬੁੱਲੀ ਕੀਤਾ ਜਾਵੇ ਤਾਂ ਉਹ ਇਸ ਹੱਦ ਤੱਕ ਉਹਦੇ ਵਿੱਚ ਐਗਰੈਸ਼ਨ ਦਿਖਾ ਦਿੱਤਾ ਗਿਆ ਹੈਗਾ ਕਿ ਉਹ ਇੱਕ ਮਰਡਰ ਨੂੰ ਕੈਰੀ ਆਊਟ ਕਰ ਦਿੰਦਾ, ਅੰਜਾਮ ਦੇ ਦਿੰਦਾ।
ਹਾਂ, ਅੰਜਾਮ ਦੇ ਦਿੰਦਾ। ਹੁਣ ਤੁਸੀਂ ਜਿਵੇਂ ਗੱਲ ਕਰਦੇ ਸੀ ਵੀ ਇਹੋ ਜਿਹੇ ਲੋਕ ਵੀ ਆਸਟ੍ਰੇਲੀਆ ਦੇ ਵਿੱਚ ਹੈਗੇ ਆ, ਮਰਦਾਂ 'ਚ ਇਹੋ ਜਿਹੀ ਹਨਾ ਇੱਕ ਵਰਗ ਪੈਦਾ ਹੋ ਰਿਹਾ ਜਿਹਨੂੰ ਲੱਗਦਾ ਵੀ ਅਸੀਂ ਸਾਰੀ ਜ਼ਿੰਦਗੀ ਅਸੀਂ ਕਿਸੇ ਵੀ ਔਰਤ ਨੇ ਸਾਡੇ ਵੱਲ ਨਹੀਂ ਦੇਖਣਾ ਜਾਂ ਸਾਡੀ ਜ਼ਿੰਦਗੀ 'ਚ ਨਹੀਂ ਆਉਣਾ, ਉਹੋ ਜਿਹੇ ਗਰੁੱਪ ਤੱਕ ਬਣ ਗਏ ਆ, ਠੀਕ ਹੈ। ਤੇ ਮੈਂ ਇਸ ਡਾਕੂਮੈਂਟਰੀ ਦੇ ਵਿੱਚ ਵੀ ਜਿਹੜੀ ਚੀਜ਼, ਡਾਕੂਮੈਂਟਰੀ ਕਹਿ ਸਕਦੇ ਹਾਂ ਇਹਨੂੰ, ਵੈਬ ਸੀਰੀਜ਼ ਨੂੰ ਵੀ, ਇਹ 'ਚ ਮੈਂ ਇਹ ਵੀ ਦੇਖਿਆ ਵੀ ਉਹ ਵੀ 80-20 ਰੂਲ ਤੇ ਹੀ ਫੋਲੋ ਕਰ ਰਹੇ ਆ ਵੀ 80% ਮੁੰਡਿਆਂ ਵੱਲ ਤਾਂ ਕਿਸੇ ਨੇ ਦੇਖਣਾ ਹੀ ਨਹੀਂ। ਇੱਕ ਤਾਂ ਇਹਨੂੰ ਅਸੀਂ ਇੰਨਾ ਧੁਰਾ ਹੀ ਕਿਉਂ ਬਣਾਤਾ ਵੀ ਇਹੀ ਸਭ ਕੁਛ ਆ?
ਇਹ ਵੀ ਕੀ ਸੋਸ਼ਲ ਮੀਡੀਆ ਦੀ ਕਾਰਸਤਾਨੀ ਤੁਹਾਨੂੰ ਲੱਗਦੀ ਆ ਵੱਧ ਵੀ? ਤੇ ਇੱਕ ਬੰਦੇ ਦੀ ਮਰਦਾਨਗੀ ਦਾ ਐਡਾ ਜ਼ਹਿਰੀ ਰੂਪ ਕਿਉਂ ਆ ਕਿ ਬੰਦੇ ਨੂੰ ਹੀ ਢੋਣੀ ਔਖੀ ਹੋ ਗਈ ਹੁਣ ਉਹ?
ਇਹਦੇ ਵਿੱਚ ਮੈਂ ਤੁਹਾਨੂੰ ਭਾਜੀ ਇੱਕ ਗੱਲ ਦੱਸਦਾ, ਇਹ ਗੱਲ ਅੱਜ ਦੀ ਨਹੀਂ ਹੈ, ਬਹੁਤ ਪੁਰਾਣੀ ਗੱਲ ਹੈਗੀ ਆ। ਕੁਛ ਲੋਕ ਜਿਹੜੇ ਹੈਗੇ ਆ, ਜਿਹੜੇ ਮੈਨ ਕਮਿਊਨਿਟੀ ਹੈਗੀ ਆ, ਉਹਦੇ ਵਿੱਚ ਉਹਨਾਂ ਨੂੰ ਕਈਆਂ ਨੂੰ ਜਿਹੜੇ ਉਹਨਾਂ ਦੇ ਜਿਹੜੇ ਰੋਮਾਂਟਿਕ ਰਿਲੇਸ਼ਨਸ਼ਿਪ, ਜਿੱਦਾਂ ਤੁਸੀਂ ਕਹਿ ਲਓ ਕਿ ਫਰੈਂਡਸ਼ਿਪ, ਉਹ ਨਹੀਂ ਬਣਾ ਪਾਉਂਦੇ, ਤੇ ਉਹਨਾਂ ਨੂੰ ਉਹ ਫਿਰ ਉਹ ਸੈਲਫ ਬਲੇਮ ਕਰਨਾ ਸ਼ੁਰੂ ਕਰ ਦਿੰਦੇ ਆ। ਉਹਨਾਂ ਨੂੰ ਇਹ ਲੱਗਦਾ ਕਿ ਸਾਡਾ ਚਿਹਰਾ ਨਹੀਂ ਚੰਗਾ ਜਾਂ ਅਸੀਂ ਅਟਰੈਕਟਿਵ ਨਹੀਂ ਹੈਗੇ। ਉਹਦੇ ਹਿਸਾਬ ਨਾਲ ਕੀ ਹੁੰਦਾ ਕਿ ਹੌਲੀ ਹੌਲੀ ਇੱਕ ਗਰੁੱਪ ਕ੍ਰੀਏਟ ਹੋਇਆ, ਇਹ ਅਸਲ ਵਿੱਚ ਕਹਿ ਰਿਹਾ, ਉਹਨੂੰ ਇਨਸੈਲ ਕਹਿੰਦੇ ਨੇ। ਇਨਸੈਲ। ਇਨਸੈਲ ਵਿੱਚ ਕੀ ਹੋਇਆ ਕਿ ਉਹਨਾਂ ਨੇ ਫਿਰ ਮਰਦਾਂ ਨੇ ਇੱਕ ਆਨਲਾਈਨ ਗਰੁੱਪ ਬਣਾ ਕੇ ਆਪਸ 'ਚ ਡਿਸਕਸ ਕਰਨਾ ਸ਼ੁਰੂ ਕਰ ਦਿੱਤਾ ਕਿ ਆਪਾਂ ਉਹ 80% ਮੇਲ ਸੁਸਾਇਟੀ ਜਾਂ ਬੰਦਿਆਂ ਦੀ ਸੁਸਾਇਟੀ ਨੂੰ ਬਿਲੋਂਗ ਕਰਦੇ ਹਾਂ, ਜਿਨ੍ਹਾਂ ਨੂੰ ਕਿ ਫੀਮੇਲ ਫਰੈਂਡਸ਼ਿਪ, ਇੱਕ ਔਰਤ ਨਾਲ ਫਰੈਂਡਸ਼ਿਪ ਕਰਨ 'ਚ ਦਿੱਕਤ ਆਉਂਦੀ ਹੈ ਤੇ ਉਹਦਾ ਆਪਾਂ ਸਾਹਮਣਾ ਕਿੱਦਾਂ ਕਰਨਾ ਹੈ। ਇਹ ਗਰੁੱਪ ਇੱਕ ਦੂਜੇ ਦਾ ਇੱਕ ਸਪੋਰਟ ਗਰੁੱਪ ਜਿੱਦਾਂ ਕਹਿ ਦਿੰਦੇ, ਜਿੱਦਾਂ ਫੇਸਬੁੱਕ ਤੇ ਇੱਕ ਸਪੋਰਟ ਗਰੁੱਪ ਬਣ ਗਿਆ, ਉੱਦਾਂ ਦਾ ਬਣ ਗਿਆ। ਉਸ ਤੋਂ ਬਾਅਦ ਇਹਦੇ ਵਿੱਚ ਜਿਹਨੇ ਬਣਾਇਆ ਸੀ ਬੰਦੇ ਨੇ, ਉਹ ਇਹਨੂੰ ਛੱਡ ਗਿਆ। ਉਹ ਗਰੁੱਪ ਜਿਹੜਾ ਦੋ 'ਚ ਡਿਵਾਈਡ ਹੋ ਗਿਆ, ਇੱਕ ਮਿਜ਼ੋਜਿਨਿਸਟ ਇਨਸੈਲ ਬਣ ਗਏ, ਇੱਕ ਇਨਸੈਲ ਬਣ ਗਏ। ਹੁਣ ਮਿਜ਼ੋਜਿਨਿਸਟ ਜਿਹੜੇ ਇਨਸੈਲ ਸੀਗੇ, ਉਹਨਾਂ ਨੇ ਕੀ ਕੀਤਾ, ਉਹਨਾਂ ਦੀ ਨਫ਼ਰਤ ਜਿਹੜੀ ਹੈਗੀ ਆ ਵੂਮਨ ਪ੍ਰਤੀ ਵਧਣੀ ਸ਼ੁਰੂ ਹੋ ਗਈ। ਉਹ ਨਫ਼ਰਤ ਇੱਥੋਂ ਤੱਕ ਵਧਣੀ ਸ਼ੁਰੂ ਹੋ ਗਈ ਕਿ ਇੱਕ ਐਲੀਅਟ ਨਾਂ ਦਾ ਇੱਕ ਬੰਦਾ ਹੈ, ਤੁਸੀਂ ਪੜ੍ਹ ਸਕਦੇ ਹੋ ਆਨਲਾਈਨ ਵੀ, ਉਹ ਵੀ ਆਪਣੇ ਆਪ ਨੂੰ ਮਿਜ਼ੋਜਿਨਿਸਟ ਜਿਹੜਾ ਗਰੁੱਪ ਇਨਸੈਲ ਦਾ ਮੈਂਬਰ ਮੰਨਦਾ ਸੀਗਾ। ਉਹਨੇ ਉਹ ਰੋਮਾਂਟਿਕ ਰਿਲੇਸ਼ਨ ਬਣਾ ਨਹੀਂ ਪਾਇਆ, ਕਿਸੇ ਨਾਲ ਫਰੈਂਡਸ਼ਿਪ ਕਰ ਨਹੀਂ ਪਾਇਆ ਤੇ ਉਹਦੀ ਹੇਟ ਇੰਨੀ ਕੁ ਵੱਧ ਗਈ ਕਿ ਉਹ ਔਰਤਾਂ ਪ੍ਰਤੀ ਗਾਲਾਂ ਕੱਢਦਾ ਸੀ ਆਨਲਾਈਨ।
ਠੀਕ ਹੈ।
ਤੇ ਉਹਨੇ ਆਪਣੇ ਹੀ ਦੋ ਰੂਮਮੇਟ ਫੀਮੇਲ ਜਿਹੜੇ ਆ, ਉਹਨਾਂ ਦਾ ਮਰਡਰ ਕਰਤਾ ਸੀ। ਉਸ ਤੋਂ ਬਾਅਦ ਇਦਾਂ ਵੀ ਹੋਇਆ ਕਿ ਉਹਨੇ ਹੋਰ ਵੀ ਤਿੰਨ ਮਰਡਰ ਕਮਿਟ ਕੀਤੇ ਵੂਮਨ ਦੇ। ਤੇ ਇਸ ਕਰਕੇ ਇਹ ਜਿਹੜੀ ਸੀਰੀਜ਼ ਦੀ ਆਪਾਂ ਗੱਲ ਕਰ ਰਹੇ ਹਾਂ, ਬਿਲਕੁਲ ਉਹਦੇ ਲਾਈਕ ਉਹਦੇ ਨੇੜੇ ਤੇੜੇ ਮੰਨੀ ਜਾਂਦੀ ਹੈ। ਹੁਣ ਇਹਦੇ ਵਿੱਚ ਮੈਂ ਫਰਦਰ ਤੁਹਾਨੂੰ ਕਹਿ ਦਿੰਦਾ, ਇਹਦੇ ਵਿੱਚ ਬਹੁਤ ਸਾਰੇ ਫੈਕਟਰਸ ਇਨਵੋਲਵਡ ਨੇ।
ਹਾਂ।
ਆਪਾਂ ਜਿੱਦਾਂ ਸੋਸ਼ਲ ਮੀਡੀਆ ਦੀ ਗੱਲ ਕੀਤੀ ਹੈ, ਜੇ ਆਪਾਂ ਆਪਣੇ ਬੱਚਿਆਂ ਉੱਤੇ ਜਿਹੜੀ ਵਿਜਲ ਨਹੀਂ ਰੱਖਾਂਗੇ, ਸਾਨੂੰ ਕੀ ਪਤਾ ਕਿ ਉਹ ਸੋਸ਼ਲ ਮੀਡੀਆ ਉਹਨਾਂ ਨੂੰ ਕੀ ਪਰੋਸ ਕੇ ਦੇ ਰਿਹਾ ਹੈਗਾ, ਉਹਨਾਂ ਨੂੰ ਵਾਇਲੈਂਸ ਪਰੋਸ ਕੇ ਦਿੱਤੀ ਜਾ ਰਹੀ ਹੈ ਜਾਂ ਹੋਰ ਕੁਝ ਪਰੋਸ ਕੇ ਦਿੱਤਾ ਜਾ ਰਿਹਾ। ਕਿਉਂਕਿ ਜਿਹੜਾ ਬੰਦਾ ਡਿਪਰੈਸਡ ਹੋ ਗਿਆ, ਜਿੱਦਾਂ ਇਨਸੈਲ ਦੀ ਗੱਲ ਕੀਤੀ ਆ, ਉਹਨੇ ਤਾਂ ਆਪਣੀ ਸਪੋਰਟ ਲਈ ਲੱਭਣਾ ਕਿ ਮੇਰੇ ਵਰਗੇ ਬੰਦੇ ਕੀ ਕਰ ਰਹੇ ਆ ਇੰਟਰਨੈਟ ਤੇ। ਫਿਰ ਉਹਨਾਂ ਨੂੰ ਪਰੋਸਿਆ ਜਾਂਦਾ, ਉਹਨਾਂ ਦਾ ਮਾਈਂਡ ਵਾਸ਼ ਕੀਤਾ ਜਾਂਦਾ ਤੇ ਉਹਨਾਂ ਨੂੰ ਇੱਕ ਗਰੁੱਪ 'ਚ ਲਿਆ ਕੇ ਫਿੱਟ ਕੀਤਾ ਜਾਂਦਾ। ਉਹਦੇ ਵਿੱਚ ਇਹ ਵੀ ਦਿਖਾਇਆ ਗਿਆ, ਦੇਖੋ, ਇਹ 'ਚ ਪੇਰੈਂਟਸ ਦਾ ਵੀ ਬੜਾ ਵੱਡਾ ਰੋਲ ਹੈਗਾ ਕਿ ਆਪਾਂ ਜਿਹੜਾ ਹੈਗਾ ਪੇਰੈਂਟਸ ਜਿਹੜੇ ਹੈਗੇ ਆ, ਅੱਜ ਕੱਲ੍ਹ ਇੰਨਾ ਕੁ ਆਪਾਂ ਬਿਜ਼ੀ ਹੈਗੇ ਆ ਕਿ ਆਪਾਂ ਉਹਦੇ ਉੱਤੇ ਟੈਬ ਨਹੀਂ ਰੱਖ ਪਾਉਂਦੇ ਕਿ ਬੱਚਾ ਸਾਡਾ ਫੋਨ ਫੜਿਆ, ਉਹਨੇ ਪੜ੍ਹਾਈ ਵਾਸਤੇ ਫੋਨ ਫੜਿਆ ਜਾਂ ਇਸ ਮਤਲਬ ਕਿ ਕੋਈ ਵੀ ਸੋਸ਼ਲ ਮੀਡੀਆ ਅਕਾਊਂਟ ਖੋਲ੍ਹਿਆ ਹੈਗਾ, ਉਹਦੇ ਵਿੱਚ ਉਹਦੇ ਵਾਸਤੇ ਉਹਨੇ ਖੋਲ੍ਹਿਆ ਤੇ ਉਹਦੇ ਵਿੱਚ ਉਹ ਕੀ ਪਰਫਾਰਮ ਕਰ ਰਿਹਾ। ਤੇ ਇਹਦੇ ਵਿੱਚ ਜਿਹੜੇ ਬੰਦੇ ਬਣਦੇ ਨੇ ਇਨਸੈਲ, ਉਹਦੇ ਵਿੱਚ ਘਰ ਦੇ ਫੈਕਟਰਸ, ਅੰਦਰੂਨੀ ਫੈਕਟਰਸ ਵੀ ਬੜੇ ਜਿਹੜੇ ਹੈਗੇ ਆ ਕਾਮਨ ਹੈਗੇ ਆ।
ਜਿਵੇਂ ਕਿ ਉਹਨਾਂ ਦੇ ਪੇਰੈਂਟਸ ਦੀ ਆਪਸ ਵਿੱਚ ਬਣਦੀ ਨਹੀਂ ਹੁੰਦੀ, ਕਮਿਊਨੀਕੇਸ਼ਨ ਜਿਹੜਾ ਗੈਪ ਹੁੰਦਾ ਕਿ ਆਪਸ 'ਚ ਉਹ ਗੱਲ ਨਹੀਂ ਕਰਦੇ ਤੇ ਉੱਤੇ ਜਿਹੜਾ ਬੱਚਿਆਂ ਦੇ ਉੱਤੇ ਪ੍ਰਭਾਵ ਪੈਂਦਾ। ਪਲੱਸ ਜਦੋਂ ਉਹਨਾਂ ਦੀ ਆਪਸ 'ਚ ਲੜਾਈ ਹੁੰਦੀ, ਉਹ ਆਪਸ 'ਚ ਵੀ ਨਹੀਂ ਬੋਲਦੇ ਤੇ ਬੱਚੇ ਜਿਹੜਾ ਹੈਗਾ ਉਹਨਾਂ ਨੂੰ ਵੀ ਛੱਡ ਦਿੰਦੇ ਆ। ਬੱਚੇ ਨੂੰ ਕੁਛ ਤਾਂ ਐਂਟਰਟੇਨਮੈਂਟ ਚਾਹੀਦਾ, ਫਿਰ ਉਹ ਸੋਸ਼ਲ ਮੀਡੀਆ ਦਾ ਜਿੱਦਾਂ ਸਹਾਰਾ ਲੈਂਦਾ। ਫਿਰ ਉਹ ਅੱਗੇ ਹੀ ਉਹਦੇ ਵਿੱਚ ਹੀਨ ਭਾਵਨਾ ਤਾਂ ਹੁੰਦੀ ਹੈ। ਉਹ ਕਹਿੰਦਾ ਮੈਨੂੰ ਖੁਸ਼ੀ ਕਿੱਥੋਂ ਮਿਲਦੀ ਹੈ, ਡੋਪਾਮੀਨ ਨਾਂ ਦਾ ਪਦਾਰਥ ਕਿੱਦਾਂ, ਮਤਲਬ ਕਿ ਮੈਨੂੰ ਕੋਈ ਐਪਰੀਸ਼ੀਏਟ ਕਰੇ ਜਾਂ ਮੇਰੀ ਜਿੱਦਾਂ ਮੈਂ ਉਹਨੂੰ ਵੂਮਨਸ ਨੇ ਵੀ ਰਿਜੈਕਟ ਕੀਤਾ ਹੁੰਦਾ, ਉਹਨੂੰ ਇੱਦਾਂ ਲੱਗਦਾ ਕਿ ਮੈਂ ਮੈਸਕੂਲਾਈਨ ਕਿੱਦਾਂ ਹੈ। ਫਿਰ ਉਹ ਮਿਸੋਜਿਨਿਸਟ ਜਿਹੜੀ ਟਰਮ ਮੈਂ ਤੁਹਾਨੂੰ ਦੱਸ ਰਿਹਾ, ਉਹਦੇ ਵਿੱਚ ਇੱਦਾਂ ਹੀ ਹੈ ਕਿ ਉਹ ਇੱਕ ਗਰੁੱਪ ਬਣ ਗਿਆ, ਉਹ ਇਕੱਠੇ ਹੋ ਕੇ ਵੂਮਨ ਨੂੰ ਗਾਲਾਂ ਕੱਢਦੇ ਆ ਤੇ ਉਹ ਹੈਟਰਡ ਜਿਹੜਾ ਉਹ ਵੱਧਦਾ ਜਾਂਦਾ, ਇੱਕ ਨਫ਼ਰਤ ਦੀ ਭਾਵਨਾ ਹੌਲੀ ਹੌਲੀ ਵੱਧਦੀ ਜਾਂਦੀ ਹੈ ਤੇ ਉਹ ਇਸ ਰੂਪ ਵਿੱਚ ਵੱਧ ਜਾਂਦੀ ਹੈ ਕਿ ਉਹ ਅਗਰੈਸ਼ਨ ਦਾ ਕਾਰਨ ਬਣਦੀ ਹੈ, ਗੁੱਸੇ ਦਾ ਕਾਰਨ ਬਣਦੀ ਹੈ, ਮਾਰ ਕੁਟਾਈ ਦਾ ਕਾਰਨ ਬਣਦੀ ਹੈ।
ਬਚਿਆ ਕਿਵੇਂ ਜਾਵੇ? ਐਂਡ ਤੇ ਆਪਾਂ ਨੂੰ ਇੱਥੇ ਹੀ ਪਹੁੰਚਣਾ ਪਊਗਾ ਨਾ ਕਿ ਜੇ ਕਿਸੇ ਦਾ ਬੱਚਾ ਉਹ ਨਿਗਾਹ ਕਿਵੇਂ ਰੱਖ ਲੈਣ। ਮਾਂ ਪਿਓ ਨੂੰ ਤਾਂ ਇਹ ਲੱਗਦਾ ਵੀ ਜਿਹੜੀ ਉਹਨੇ ਚੀਜ਼ ਮੰਗ ਲਈ ਉਹ ਲਿਆ ਕੇ ਦੇਤੀ ਭਾਈ, ਇਹ ਪੈਨ ਮੰਗਦਾ, ਕਾਪੀ ਮੰਗਦਾ, ਸਾਈਕਲ ਮੰਗਦਾ, ਮੋਟਰਸਾਈਕਲ ਮੰਗਦਾ, ਅਸੀਂ ਤਾਂ ਲਿਆ ਕੇ ਦੇ ਸਕਦੇ ਹਾਂ। ਉਹ ਨਿਗਾਹ ਵਾਲਾ ਹਜੇ ਕਨਸੈਪਟ ਸਾਡੇ ਉਵੇਂ ਹੈ ਨਹੀਂ ਕਲਚਰ 'ਚ, ਕਿਵੇਂ ਉਹਦੀ ਲੀਕ ਹੋਊਗਾ ਇਹ?
ਇਹ 'ਚ ਭਾਜੀ ਬਹੁਤ ਜ਼ਰੂਰੀ ਹੈਗਾ ਕਿ ਆਪਾਂ ਜਿਹੜਾ ਹੈਗਾ ਆਪਣਾ ਇਹ ਬੇਸਿਕ ਜਿਹੜੀ ਆਪਾਂ ਇੱਥੇ ਪੇਰੈਂਟਿੰਗ ਦੀ ਵੀ ਗੱਲ ਕਰਦੇ ਕਿ ਆਪਾਂ ਅਪ ਬ੍ਰਿੰਗਿੰਗ ਜਿਹੜੀ ਹੈ ਬੱਚੇ ਦੀ ਕਿੱਦਾਂ ਕਰਨੀ ਹੈਗੀ ਆ। ਪਹਿਲਾਂ ਤਾਂ ਸੀਗੀਆਂ ਸਾਡੀਆਂ ਜੁਆਇੰਟ ਫੈਮਲੀਆਂ, ਉਹਦੇ ਵਿੱਚ ਜੇ ਬੱਚੇ ਜਿਹੜਾ ਹੈਗਾ ਉਹ ਉਦਾਸ ਵੀ ਹੁੰਦਾ ਸੀਗਾ ਜਾਂ ਉਹਨੂੰ ਕੋਈ ਫੇਲੀਅਰ ਮਿਲਿਆ, ਜਿੱਦਾਂ ਕਲਾਸ ਵਿੱਚ ਕਿਸੇ ਨੇ ਛੇੜ ਦਿੱਤਾ, ਕਿਸੇ ਨੇ ਛੇੜ ਪਾਈ ਹੈ, ਉਹਨੇ ਆ ਕੇ ਆਪਣੇ ਚਾਚੇ ਦੇ ਮੁੰਡੇ ਨਾਲ ਡਿਸਕਸ ਕਰ ਲਿਆ, ਆਪਣੇ ਮਾਮੇ ਦੇ ਮੁੰਡੇ ਨਾਲ ਡਿਸਕਸ ਕਰ ਲਿਆ, ਉਹਨੇ ਉਹਨੂੰ ਸਪੋਰਟ ਦੇ ਦੇਣੀ ਹੈ ਕਿ ਹਾਂ ਬਈ ਕੋਈ ਗੱਲ ਨਹੀਂ। ਇਹ ਆਪਾਂ ਸਪੋਰਟ ਸਿਸਟਮ ਸਾਨੂੰ ਬਣਾਉਣਾ ਪਊਗਾ ਕਿਉਂਕਿ ਨਿਊਕਲੀਅਰ ਫੈਮਲੀਆਂ ਹੋ ਗਈਆਂ ਨੇ ਤੇ ਆਪਾਂ ਇਹਦੇ ਵਿੱਚ ਸਾਨੂੰ ਮਾਂ ਪਿਓ ਨੂੰ ਹੀ ਇੱਕ ਤਾਂ ਸਟੈਪ ਲੈਣਾ ਚਾਹੀਦਾ ਕਿ ਆਪਣੇ ਬੱਚੇ ਨੂੰ ਗੱਲ ਤਾਂ ਕਰੋ ਉਹਦੇ ਨਾਲ, let's talk. ਆਪਾਂ ਜੇ ਕਮਿਊਨੀਕੇਸ਼ਨ ਗੈਪ ਹੈ ਵੀ ਹੈ, ਜੇ ਨਹੀਂ ਵੀ ਗੱਲ ਕਰ ਪਾ ਰਿਹਾ ਬੱਚਾ, ਤਾਂ ਵੀ ਉਹਨੂੰ ਬਾਰ-ਬਾਰ ਆਪਾਂ ਇੱਕ ਇਸ ਸਿਚੁਏਸ਼ਨ 'ਚ ਲਿਆਈਏ ਤਾਂ ਕਿ ਉਹਦੇ ਨਾਲ ਗੱਲਬਾਤ ਕਰ ਸਕੀਏ ਦਿਨ ਦੀ। ਮਤਲਬ ਬੱਚਿਆਂ ਨੂੰ ਇੱਕ ਸਪੈਸੀਫਿਕ ਟਾਈਮ ਦਿੱਤਾ ਜਾਵੇ, ਜਿੱਦਾਂ ਕਿ ਆਪਾਂ ਘਰ 'ਚ ਬੈਠੇ ਹਾਂ ਤੇ ਜਦੋਂ ਬੱਚਿਆਂ ਦਾ ਟਾਈਮ ਹੈ ਤਾਂ ਬੱਚਿਆਂ ਦਾ ਟਾਈਮ, ਉਹਦੇ ਵਿੱਚ ਫੋਨ ਨਾ ਫਰੋਲੋ ਤੇ ਉਹਨਾਂ ਦੇ ਬਾਰੇ, ਉਹਦੇ ਘਰ ਵਿੱਚ ਮਤਲਬ ਤੇਰੇ ਸਕੂਲ 'ਚ ਕੀ ਚੱਲ ਰਿਹਾ ਉਹਦੇ ਬਾਰੇ ਉਹਨੂੰ ਅੱਧਾ ਘੰਟਾ ਜ਼ਰੂਰ ਦੇਵੇ। ਇੱਕ ਤਾਂ ਇਹ ਸਭ ਤੋਂ ਵੱਡਾ ਹੈਗਾ। ਦੂਸਰੀ ਗੱਲ ਇਹਦੇ ਵਿੱਚ ਆਪਾਂ ਬੁਲਿੰਗ ਦੀ ਕਹਿ ਰਹੇ ਹਾਂ ਕਿ ਸਕੂਲਾਂ ਵਿੱਚ ਜਿਹੜੇ ਟੀਚਰਸ ਹੈਗੇ ਆ ਉਹ ਵੀ ਇਹਦੇ ਵਿੱਚ ਪਾਰਟੀਸਪੇਟ ਕਰ ਸਕਦੇ ਆ ਕਿ ਜੇ ਬੱਚੇ ਨੂੰ ਕੁਝ ਲੱਗਦਾ ਹੈ ਕਿ ਮੈਨੂੰ ਕਲਾਸ ਦੇ ਬੱਚੇ ਬੁੱਲੀ ਕਰਦੇ ਆ, ਤਾਂ ਇੱਕ ਜਿਹੜਾ ਟੀਚਰ ਇੱਦਾਂ ਦਾ ਰਿਸਪੌਂਸੀਬਲ ਬਣਾਇਆ ਜਾਵੇ ਸਕੂਲਾਂ ਵਿੱਚ ਤਾਂ ਕਿ ਉਹਦੇ ਨਾਲ ਗੱਲ ਕਰ ਸਕੇ। ਇਸੇ ਕਰਕੇ ਜਿਹੜੇ ਅੱਜ ਕੱਲ੍ਹ ਜਿਹੜੇ ਸਕੂਲਾਂ ਵਿੱਚ ਚਲਨ ਹੀ ਹੋ ਗਿਆ, ਮੋਸਟਲੀ ਪ੍ਰਾਈਵੇਟ ਸਕੂਲਾਂ 'ਚ ਹੈਗਾ ਕਿ ਇੱਕ ਕਾਉਂਸਲਰ ਜਿਹੜਾ ਹੈਗਾ ਉਹ ਜ਼ਰੂਰ ਰੱਖਿਆ ਜਾਂਦਾ, ਮੈਂਡੇਟਰੀ ਹੈ। ਸੈਂਟਰਲ ਦੇ ਸਕੂਲਾਂ 'ਚ ਹੈਗਾ, ਜਿੱਦਾਂ ਕੇਂਦਰ ਵਿਦਿਆਲਿਆ ਹੈਗੇ ਉਹਨਾਂ ਵਿੱਚ ਹੈਗਾ। ਪੰਜਾਬ 'ਚ ਅਜੇ ਮੈਨੂੰ ਪਤਾ ਨਹੀਂ ਆਇਆ ਹੈ ਕਿ ਨਹੀਂ ਆਇਆ ਹੈਗਾ, ਉਹ ਜ਼ਰੂਰ ਹੋਣਾ ਚਾਹੀਦਾ। ਤੇ WHO the theme ਹੀ ਸਾਨੂੰ 2019 ਦੀ ਇਹੀ ਕਹਿੰਦੀ ਕਿ let's talk. ਜੇ ਤੁਸੀਂ ਹੀਨ ਭਾਵਨਾ ਦੇ ਵੀ ਸ਼ਿਕਾਰ ਹੋ, ਪਰ ਸਾਨੂੰ ਐਜੂਕੇਟ ਕਰਨਾ ਪਏਗਾ ਨਾ, ਬੱਚਿਆਂ ਨੂੰ ਐਜੂਕੇਟ ਕਰਾਂਗੇ, ਉਹਨਾਂ ਦੇ ਸਕੂਲ 'ਚ ਜਾ ਕੇ ਦੱਸਾਂਗੇ ਕਿ ਜੇ ਤੁਹਾਨੂੰ ਕੋਈ ਤੰਗ ਕਰਦਾ ਹੈ ਜਾਂ ਤੁਹਾਨੂੰ ਇੱਦਾਂ ਲੱਗਦਾ ਹੈ ਕਿ ਮੈਂ ਤੁਹਾਨੂੰ ਐਗਜ਼ਾਮਪਲ ਦੇ ਰਿਹਾ, ਮੈਂ ਇੱਕ ਸਕੂਲ ਜਾ ਕੇ ਆਇਆ ਸੀਗਾ ਪਿੱਛੇ ਜਿਹੇ ਤੇ ਮੈਂ ਮੈਂਟਲ ਇਲਨੈਸ 'ਤੇ ਗੱਲ ਕੀਤੀ, ਮਾਨਸਿਕ ਬਿਮਾਰੀਆਂ 'ਤੇ ਗੱਲ ਕੀਤੀ, ਤੇ ਜਦੋਂ ਆਪਾਂ ਗੱਲ ਕੀਤੀ ਤਾਂ ਇੱਕ ਬੱਚੀ ਵਿਚਾਰੀ ਆ ਕੇ ਮੇਰੇ ਕੋਲ ਆ ਕੇ ਰੋਣ ਲੱਗ ਪਈ। ਉਹ 10ਵੀਂ ਕਲਾਸ 'ਚ ਸੀਗੀ, ਉਹ ਇੰਨੀ ਕੁ ਡਿਪਰੈਸਡ ਸੀਗੀ। ਚਲੋ ਉਹਦੀਆਂ ਫੈਮਿਲੀਅਲ ਇਸ਼ੂਜ਼ ਵੀ ਸੀਗੇ ਕਿ ਉਹਦੇ ਮਦਰ ਜਿਹੜੇ ਹੈਗੇ ਐਕਸਪਾਇਰ ਹੋ ਚੁੱਕੇ ਸੀਗੇ, ਪਰ ਉਹਦੀ ਮਾਨਸਿਕ ਸਿਹਤ ਵੱਲ ਕੋਈ ਧਿਆਨ ਨਹੀਂ ਸੀ ਦੇ ਰਿਹਾ। ਉਹ ਇੱਕ ਜਿੱਦਾਂ ਕਿ ਮਤਲਬ ਸੀਵੀਅਰਲੀ ਡਿਪਰੈਸਡ ਸੀਗੀ, ਉਹਨੂੰ ਤਾਂ ਟਰੀਟਮੈਂਟ ਦੀ ਲੋੜ ਸੀ, ਦਵਾਈਆਂ ਦੀ ਲੋੜ ਸੀਗੀ, ਠੀਕ ਹੈ। ਇਸ ਕਰਕੇ ਅਵੇਅਰਨੈਸ ਕਰਨੀ ਬਹੁਤ ਜ਼ਰੂਰੀ ਹੈ ਤੇ ਇਸ ਟੌਪਿਕ 'ਤੇ ਗੱਲ ਕਰਨਾ ਬੜਾ ਜ਼ਰੂਰੀ ਹੈ। ਜਿੱਦਾਂ ਕਿ ਤੁਸੀਂ ਅੱਜ ਕੀਤਾ ਹੈ, ਮੈਨੂੰ ਨਹੀਂ ਲੱਗਦਾ ਕਿਸੇ ਨੇ ਗੱਲ ਕੀਤੀ ਹੈਗੀ ਹੈ, ਪੂਰੇ ਨੈਸ਼ਨਲ ਮੀਡੀਆ 'ਤੇ ਵੀ ਇਹਦੇ ਬਾਰੇ ਗੱਲ ਨਹੀਂ ਹੋਈ ਹੈਗੀ। ਸਗੋਂ ਤੁਸੀਂ ਮੈਨੂੰ ਕਿਹਾ ਕਿ ਉਹ ਇੱਕ ਵਾਰੀ ਸੀਰੀਜ਼ ਦੇਖੋ, ਆਪਾਂ ਇੱਕ ਵਧੀਆ ਗੱਲ ਕਰੀਏ ਤਾਂ ਕਿ ਲੋਕਾਂ 'ਚ ਅਵੇਅਰਨੈਸ ਜਾਵੇ।
ਬਹੁਤ ਬਹੁਤ ਧੰਨਵਾਦ ਵੀਰ ਜੀ ਸਾਡੇ ਨਾਲ ਗੱਲਬਾਤ ਕਰਨ ਦੇ ਲਈ।
Thank
ਡਾਕਟਰ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਇੱਕ ਵਾਰੀ ਉਹ ਜੇ ਹੋ ਸਕੇ ਉਹਨੂੰ ਦੇਖਿਓ ਜ਼ਰੂਰ ਤੇ ਉਹਦੇ ਤੇ ਵਿਚਾਰ ਜ਼ਰੂਰ ਕਰਿਓ। ਜਿਹੜੀ ਸਾਡੀ ਗੱਲਬਾਤ ਆ, ਇਹਦੇ ਤੇ ਵੀ ਵਿਚਾਰ ਕਰਿਓ। ਧੰਨਵਾਦ।